वो अकेले अपने घर से जो चार कदम पे गुरुद्वारा है, वो वहाँ भी नहीं जाती। क्यों? क्यों? क्योंकि वहाँ लोग खड़े होते हैं जो उनको देख रहे होते हैं, आवाज़ें भी कसते हैं और ऐसा भी हुआ है कि लड़कों ने।
आज भी हमारी लड़कियां Pakistan में, Sindh में अगवा हो रही। एक अभी गूंगी लड़की को अगवा किया गया और उसको पचास साल शख्स से शादी करा दी गई सर।
ਸਤਿ ਸ੍ਰੀ ਅਕਾਲ ਜੀ। ਕਾਫੀ ਟਾਈਮ ਪਹਿਲਾਂ ਨਾ ਇੱਕ ਵੀਡੀਓ ਮੇਰੇ ਸਾਹਮਣੇ ਆਈ, ਜਿਹਦੇ ਵਿੱਚ ਨਾ ਇੱਕ ਬਰਾਤ ਜਾ ਰਹੀ ਸੀ, Pakistan ਦੀ ਵੀਡੀਓ ਸੀ, ਤੇ ਬਰਾਤ ਨੂੰ ਕਿਸੇ ਨੇ ਜ਼ਬਰਦਸਤੀ ਰੋਕ ਕੇ ਦੁਲਹਨ ਨੂੰ ਅਗਵਾ ਕਰ ਲਿਆ ਸੀ। ਸਭ ਦੇ ਸਾਹਮਣੇ ਰੋਂਦੀ ਕਰਲਾਉਂਦੀ ਨੂੰ ਕੋਈ ਕੁਝ ਨਹੀਂ ਕਰ ਸਕਿਆ ਸੀ। ਬਹੁਤ ਪਾਵਰਫੁਲ ਬੰਦਾ ਸੀ ਉਹ। ਤੁਸੀਂ ਉਹ ਵੀਡੀਓ ਦੇਖੀ ਹੋਊਗੀ। ਉਹੀ ਸਿਸਟਮ ਅੱਜ ਵੀ Pakistan ਦੇ ਵਿੱਚ ਚੱਲ ਰਿਹਾ। ਜਿਹੜੀਆਂ ਸਿੰਧੀ ਕੁੜੀਆਂ ਹਿੰਦੂ ਹੈ, ਉਹਨਾਂ ਨੂੰ ਕਿਡਨੈਪ ਕੀਤਾ ਜਾਂਦਾ ਹੈ, ਉਹਨਾਂ ਦਾ ਧੱਕੇ ਨਾਲ ਧਰਮ ਪਰਿਵਰਤਨ ਕੀਤਾ ਜਾਂਦਾ ਹੈ ਤੇ ਉਹ ਬਹੁਤ ਜ਼ਿਆਦਾ ਰੌਲਾ ਵਗੈਰਾ ਪਾਉਂਦੇ ਰਹਿੰਦੇ ਵਿਚਾਰੇ। ਕਾਫੀ ਅਕਾਊਂਟ ਹੈ ਜਾਂ ਲੋਕ ਬਾਹਰ ਰਹਿੰਦੇ ਹੈ ਵਿਦੇਸ਼ਾਂ ਦੇ ਵਿੱਚ, ਉਹ ਵੀ ਵੱਖ-ਵੱਖ ਟਾਈਮ ਤੇ ਵੀਡੀਓ ਵਗੈਰਾ ਰਿਲੀਜ਼ ਕਰਦੇ ਰਹਿੰਦੇ ਆ ਤੇ ਛੋਟੇ-ਮੋਟੇ ਚੈਨਲ ਵੀ, ਤੇ ਉੱਥੇ ਇਹ ਸਿਸਟਮ ਚੱਲਦਾ ਹੀ ਰਹਿੰਦਾ। ਉੱਦਾਂ ਹੀ ਬਲੋਚਿਸਤਾਨ 'ਚ ਕਿੰਨਾ ਕੁਛ ਹੁੰਦਾ ਉਹ ਵੀ। ਪਰ ਇਹਨਾਂ ਚੀਜ਼ਾਂ ਤੇ ਕਦੇ ਵੀ ਜਿੰਨੇ Pakistani reaction channel ਵਾਲੇ ਆ, ਉਹ ਕਦੇ ਰਿਐਕਸ਼ਨ ਨਹੀਂ ਕਰਨਗੇ। ਹੁਣ ਵੀ ਤੁਸੀਂ ਦੇਖੋਗੇ ਸਿੰਧ ਦੀ ਕਰਾਚੀ ਜਿਹੜੀ ਕੈਪੀਟਲ ਹੈ, ਉਹਦੇ ਤੇ ਉਹਦੇ ਗੈਂਗਵਾਰ ਜਿਹੜਾ ਲਿਆਰੀ ਉਹਨਾਂ ਦੀ ਟਾਊਨਸ਼ਿਪ ਸੀ, ਉੱਥੋਂ ਦੇ ਕੁਛ ਜਿਹੜੇ ਗੈਂਗਸਟਰ ਸੀ ਉਹਨਾਂ ਤੇ ਫਿਲਮ ਬਣੀ ਹੈ ਕੁਛ ਆਪਣਾ ਮਿਕਸ ਮਸਾਲਾ ਕਰਕੇ ਤੇ DHURANDHER, ਉਹਦੀ ਤਾਂ ਬਹੁਤ ਚਰਚਾ ਹੈ। ਠੀਕ ਹੈ, ਉਹ ਵੀ ਸਿੰਧ ਬਾਰੇ, ਸਿੰਧ ਦਾ ਹੀ ਏਰੀਆ, ਉਸ ਤੇ ਤਾਂ ਬਹੁਤ ਚਰਚਾ ਕਰ ਲਈ ਇਹਨਾਂ ਨੇ। ਪਰ ਸਿੰਧ ਦੇ ਵਿੱਚ ਜਿਹੜਾ ਕੁਝ ਹੋਰ ਹੋ ਰਿਹਾ ਮਿਨੋਰਟੀਜ਼ ਨਾਲ, ਉਹਨਾਂ ਦੀ ਚਰਚਾ ਕਦੇ ਨਹੀਂ ਕਰਦੇ। ਠੀਕ ਹੈ, ਜਿਸ ਤਰ੍ਹਾਂ ਬਰੋਟਾ Song ਆਇਆ ਸਿੱਧੂ ਮੂਸੇ ਵਾਲੇ ਦਾ, ਉਸ ਤੇ ਇਹਨਾਂ ਨੇ ਵੀਡੀਓ ਵੀਡੀਓ ਬਣਾ ਦਿੱਤੀਆਂ। ਉਸੇ ਤਰ੍ਹਾਂ DHURANDHER film ਤੇ ਵੀ ਹੁਣ ਰਿਐਕਸ਼ਨ ਕਰ ਕਰਕੇ ਟ੍ਰੇਲਰ ਤੇ ਵੀ, ਟੀਜ਼ਰ ਤੇ ਵੀ, ਗਾਣਿਆਂ ਤੇ ਵੀ, ਤੇ ਉਹ ਹੁਣ ਫਿਲਮ ਵੇਖ ਕੇ ਆਉਣਗੇ ਉਹਦੇ ਤੇ ਵੀ ਕਰਨਗੇ। ਫਿਲਮ ਚਲੋ ਚੰਗੀ ਚੱਲ ਰਹੀ ਹੈ, ਵਧੀਆ ਹੈ। Pakistan ਦੇ ਕਾਫੀ ਗੈਂਗਸਟਰਾਂ ਦੀ ਸਟੋਰੀ ਹੈ ਉਹਦੇ ਵਿੱਚ, ਉਹ ਮਿਕਸ ਅਪ ਕਰਕੇ ਸਾਰੀ ਫਿਲਮ ਬਣਾਈ ਹੈ, ਵਧੀਆ ਚਲੋ। ਪਰ ਗੱਲ ਜਿਹੜੀ ਆਪਾਂ ਕਰਦੇ ਹਾਂ ਉਹ ਪਾਕਿਸਤਾਨੀ ਰਿਐਕਸ਼ਨ ਚੈਨਲਾਂ ਦੀ ਕਰਦੇ ਹਾਂ। Pakistan ਦਾ ਖੁਦ ਦਾ ਕੁੰਡਾ ਕਰਤਾ ਉਹਨਾਂ ਦੇ ਜਨਰਲ ਨੇ, ਆਸਿਮ ਮੁਨੀਰ ਨੇ। ਉਹ ਆਪ ਹੀ ਹੁਣ ਤੁਹਾਨੂੰ ਪਤਾ ਵੀ ਸਾਰਾ ਕੁਝ ਬਣ ਕੇ ਬਹਿ ਗਿਆ, ਸਾਰੇ ਦੇਸ਼ ਦਾ ਸਿਪਾਹ ਸਲਾਰ ਉਹ ਬਣ ਗਿਆ, ਸਾਰੇ ਉਹ ਤੋਂ ਥੱਲੇ ਹੈ, ਤਿੰਨਾਂ ਫੌਜਾਂ ਦਾ ਮੁਖੀ ਵੀ ਉਹ ਬਣ ਗਿਆ ਤੇ ਸੀ ਡੀ ਐਫ ਬਣ ਗਿਆ ਯਾਨੀ ਕਿ। ਤੇ ਉਸਨੇ ਹੁਣ ਇਮਰਾਨ ਖਾਨ ਨੂੰ ਵੀ ਖੁੱਡੇ ਲਾਉਣ ਲਾਉਣ ਦੀ ਕੋਸ਼ਿਸ਼ ਮਤਲਬ ਸ਼ੁਰੂ ਕਰ ਦਿੱਤੀ, ਜਿਹਦੇ ਤੇ ਕੁਛ ਜਿਹੜੇ ਵਿਦੇਸ਼ਾਂ ਦੇ ਵਿੱਚ ਰਹਿੰਦੇ ਆ ਪੀਟੀਆਈ ਦੇ ਕਾਰਕੁਨ ਹੈ, ਉਹਨਾਂ ਨੇ ਵੀਡੀਓ ਵਗੈਰਾ ਬਣਾਉਣੀਆਂ ਸ਼ੁਰੂ ਕੀਤੀਆਂ।
सबूत है कि इमरान खान ही फील्ड मार्शल आसिम मुनीर साहब के लिए सबसे बड़ा मसला है।
की कल की कॉन्फ्रेंस और आज की जो प्रेस कॉन्फ्रेंस थी, ये दरअसल इस चीज को हाईलाइट करके अपनी चीज को जस्टिफाई करना चाह रहे हैं, यानी कि पाबंदी को एक चीज को वो हाईलाइट कर रहे हैं जी कि ये नेशनल सिक्योरिटी थ्रेट है और ये है वो है, इसलिए अब हम पाबंदी लगाने जा रहे हैं।
ਉਹਨਾਂ ਵੀਡੀਓ ਤੇ ਚੱਲ ਇਹ ਕਦੇ ਰਿਐਕਸ਼ਨ ਨਹੀਂ ਕਰਦੇ।
ਫਿਰ ਬਾਕੀ ਸਿੱਖਾਂ ਨਾਲ ਉੱਥੇ ਕੀ ਕੁਛ ਹੋ ਰਿਹਾ, ਉਹਨਾਂ ਤੇ ਕਦੇ ਰਿਐਕਸ਼ਨ ਨਹੀਂ ਕਰਦੇ। ਚੰਗਾ ਚੰਗਾ ਤਾਂ ਹਰੇਕ ਦਿਖਾ ਲੈਂਦਾ, ਮਾੜਾ ਇਹ ਕਦੇ ਵੀ ਨਹੀਂ ਦਿਖਾਉਂਦੇ। ਦੂਸਰੀ ਗੱਲ ਫਿਰ ਜਿਹੜਾ ਇਹ ਆਪਣਾ ਪ੍ਰੋਪੋਗੈਂਡਾ ਤੇ ਨੈਰੇਟਿਵ ਆਪਣੀਆਂ ਰਿਐਕਸ਼ਨ ਵੀਡੀਓ ਰਾਹੀਂ ਇੰਡੀਅਨ ਵੀਡੀਓ ਤੇ ਰਿਐਕਸ਼ਨ ਕਰਕੇ ਲੋਕਾਂ ਦੇ ਵਿੱਚ ਪਹੁੰਚਾਉਂਦੇ ਆ, ਉਹਦਾ ਵੀ ਅਸਰ ਦਿਖਣ ਲੱਗ ਗਿਆ। ਪਿਛਲੀ ਵੀਡੀਓ ਮੇਰੀ ਜਿਸ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ, ਉਹਦੇ ਤੇ ਵੀ ਕਈ ਕਈ ਤਾਂ ਨਹੀਂ ਆ ਗਏ ਸੀ, ਇੱਕ ਦੋ ਇਦਾਂ ਦੇ ਕਮੈਂਟ ਕਰਨ ਵੀ ਆਪਾਂ ਕੀ ਲੈਣਾ, ਉਹ ਭਾਵੇਂ ਸੌ ਸੌ ਚੈਨਲ ਖੋਲਣ, ਕੁਛ ਵੀ ਕਰਨ, ਉਹ ਆਪਦੇ ਦੇਸ਼ ਬੈਠੇ ਆ। ਮੈਂ ਕਿਹਾ ਵੀ ਉਹ ਆਪਦੇ ਦੇਸ਼ ਬੈਠੇ ਆ, ਆਪਦੀਆਂ ਵੀਡੀਓ ਤੇ ਕਰ ਲਿਆ ਕਰਨ ਰਿਐਕਸ਼ਨ। ਚਲੋ ਚੰਗਾ ਵੀ ਕੋਈ ਵੀਡੀਓ ਉਹਨਾਂ ਨੂੰ ਚੰਗੀ ਲੱਗੀ ਇੰਡੀਆ ਦੀ, ਉਸ ਤੇ ਕਰਤਾ। ਪਾਕਿਸਤਾਨ ਦੇ ਵਿੱਚ ਇੰਨੇ ਮੁੱਦੇ ਐ, ਉਹਦੇ ਤੇ ਰਿਐਕਸ਼ਨ ਕਰਨਗੇ, ਦਮ ਹੈਗਾ ਤਾਂ ਉਹਨਾਂ ਦਾ। ਇੰਡੀਆ ਦੇ ਸੈਂਸਿਟਿਵ ਤੋਂ ਸੈਂਸਿਟਿਵ ਮੁੱਦਿਆਂ ਨੂੰ ਵੀ ਚੱਕਣਗੇ। ਪਿੱਛੇ ਜੇ ਅੰਮ੍ਰਿਤਪਾਲ ਵਾਲਾ ਕਿੰਨਾ ਮੁੱਦਾ ਇਹਨਾਂ ਨੇ ਉਛਾਲਿਆ ਸੀ। ਫਿਰ ਹੋਰ ਵੀ ਚੁਰਾਸੀ ਵਾਲੀਆਂ ਵੀਡੀਓ ਬਹੁਤ ਜ਼ਿਆਦਾ ਬਣਾਉਂਦੇ ਆ ਜਾਣ ਕੇ, ਜਿਨ੍ਹਾਂ ਨਾਲ ਮਤਲਬ ਸੈਂਸਿਟਿਵ ਮੁੱਦੇ ਜਿਹੜੇ ਜਾਣ ਬੁੱਝ ਕੇ ਉਹਨਾਂ ਤੇ ਰਿਐਕਸ਼ਨ ਕਰਨਗੇ, ਉਦਾਂ ਦੇ ਗਾਣਿਆਂ ਤੇ ਰਿਐਕਸ਼ਨ ਕਰਨਗੇ। ਸਿੰਧ ਦੇ ਵਿੱਚ ਸਿੰਧੀ ਕੁੜੀਆਂ ਦੇ ਨਾਲ ਕੀ ਕੁਝ ਹੋ ਰਿਹਾ, ਉਸ ਤੇ ਕਦੇ ਰਿਐਕਸ਼ਨ ਨਹੀਂ ਕਰਦੇ। ਹੁਣ DHURANDHER film ਆ ਗਈ, ਉਸ ਤੇ ਸਾਰਾ ਪਾਕਿਸਤਾਨ ਹੀ ਲੱਗਿਆ ਪਿਆ ਦੇ ਵੀਡੀਓ ਤੇ ਵੀਡੀਓਜ਼। ਇਹ ਨੈਰੇਟਿਵ ਵਾਰ ਨੂੰ ਖਤਮ ਕਰਨ ਦੇ ਲਈ ਇਹਨਾਂ ਨੂੰ ਵਿਊ ਦੇਣੇ ਘੱਟ ਕਰੋ, ਵੈਸੇ ਤਾਂ ਘੱਟ ਹੋ ਗਏ। ਹੁਣ ਵੀ ਕਿਰਪਾ ਕਰਕੇ ਇੰਡੀਆ ਦੀਆਂ ਵੀਡੀਓ ਦੇਖ ਲਿਆ ਕਰੋ, ਇਹਨਾਂ ਦੀਆਂ ਰਿਐਕਸ਼ਨ ਵੀਡੀਓ ਨਾ ਦੇਖਿਆ ਕਰੋ, ਇਹੀ ਰਿਕੁਐਸਟ ਹੈ। ਬਾਕੀ ਜਿਹੜੀ ਮਿਨੋਰਟੀ ਦੇ ਨਾਲ ਉੱਥੇ ਧੱਕਾ ਹੋ ਰਿਹਾ, ਉਸ ਦੀ ਆਵਾਜ਼ ਚੱਕ ਜਿਹੜਾ ਕੋਈ ਚੱਕਦਾ ਯੂਟਿਊਬਰ, ਉਸ ਦੀਆਂ ਵੀਡੀਓ ਜ਼ਰੂਰ ਦੇਖ ਸਕਦੇ ਹੋ। ਵੈਸੇ ਤਾਂ ਮੈਂ ਤਾਂ ਉਹ ਵੀ ਨਹੀਂ ਕਹੂੰਗਾ, ਉਹ ਵੀ ਆਪਦੇ ਬੈਨੀਫਿਟ ਵਾਸਤੇ, ਕਿਉਂਕਿ ਇਹਨਾਂ ਦੇ ਸਾਰੇ ਦੇ ਸਾਰੇ ਦਾ ਦਿਮਾਗ ਜ਼ਿਆਦਾਤਰ ਲੋਕਾਂ ਦਾ ਇੱਕੋ ਹੀ ਤਰ੍ਹਾਂ ਦਾ ਹੈ।
को ये पैगाम देना चाहता हूँ कि एक सीमेंट की बोरी से दो सौ भगवान बनाने वाले हमें धमकी देते हैं। हम उनको उनके घर में घुस के मारना जानते हैं। हम अपनी बॉर्डर क्रॉस किए बगैर यहाँ से उनके दो हज़ार किलोमीटर तक उनके रफेल को, जो एयर डिफेंस है, उनको तबाह करना जानते हैं।
ਜਿਹੜੇ ਆਮ ਲੋਕ ਆ ਉਹਨਾਂ ਦੀ ਗੱਲ ਨਹੀਂ ਕਰਦਾ, ਜਿਹੜੇ ਥੋੜੇ ਜਿਹੇ ਜਿਵੇਂ ਯੂਟਿਊਬਰ ਹੋ ਗਏ, ਕਲਾਕਾਰ ਹੋ ਗਏ, ਇਹ ਗਾਹੇ ਬਗਾਹੇ ਇਹਨਾਂ ਚੋਂ ਜ਼ਹਿਰ ਨਿਕਲਦਾ ਰਹਿੰਦਾ ਹੈ ਤੇ ਉਕਸਾਉਂਦੇ ਰਹਿੰਦੇ ਆ ਲੋਕਾਂ ਨੂੰ।
चौदह साल की है, मगर कोई नहीं सुनता सर उधर। तो प्लीज या आप, मैं नहीं चाहता हूं कि आप हमारी वजह से जंग करें, मगर आपको हमें बचाना होगा, हमारी बेटियों को बचाना होगा सर।
ਤੇ ਸਿੰਧ ਦੀ ਜਿਹੜੀ ਸਟੋਰੀ ਮੈਂ ਅੱਜ ਲੈ ਕੇ ਆਇਆ ਸੀ, ਕਾਫੀ ਕੁੜੀਆਂ ਉੱਥੇ ਗਾਇਬ ਹੋ ਗਈਆਂ। ਇੱਕ ਬਜ਼ੁਰਗ ਹੈ, ਵੇਖੋ ਕਿੰਨੀ ਉਮਰ ਹੈ, ਹਿੰਮਤ ਦੇਖੋ ਉਸ ਬੰਦੇ ਦੀ, ਉਹ ਵੀਡੀਓ ਪਾਉਂਦਾ ਹੈ। ਪੀਐਮ ਮੋਦੀ ਨੂੰ ਰਿਕੁਐਸਟ ਤੱਕ ਉਹਨੇ ਕਰਕੇ ਵੀਡੀਓਜ਼ ਪਾਈਆਂ।
मिस्टर मोदी, आज मैं फिर आपसे तीसरी मर्तबा दरख्वास्त कर रहा हूं सर, आज दिवाली का दिन है, आज भी हमारी लड़कियां pakistan में, sindh में अगवा हो रही। हम क्या करें सर? हमारी लड़कियां, छोटी छोटी लड़कियां, पूजा है, दिव्या है, रवीना है, रनीता है, सबका सर, ये बच्चियां अगवा होती हैं। एक अभी गूंगी लड़की को अगवा किया गया और उसको पचास साल शख्स से शादी करा दी गई सर।
ਤੇ ਉਹ ਬੰਦਾ ਇਹਨਾਂ ਦੇ ਕਿਸੇ ਦੇ ਵਿੱਚ ਰੀੜ੍ਹ ਦੀ ਹੱਡੀ 'ਚ ਦਮ ਹੈ ਨਹੀਂ ਇੰਨਾ। ਤੇ ਬਾਕੀ ਆਉਣ ਵਾਲੇ ਦਿਨਾਂ 'ਚ ਪਤਾ ਲੱਗੂਗਾ ਵੀ ਹੁਣ ਇਮਰਾਨ ਖਾਨ ਵੀ ਮੈਨੂੰ ਲੱਗਦਾ ਵੀ ਖੁੱਡੇ ਲਾਈਨ ਲਾਤਾ ਤੇ ਸਾਰਾ ਕੁਝ ਇਹਨਾਂ ਦਾ ਬਣ ਗਿਆ, ਸੀ ਡੀ ਐਫ ਬਣ ਗਿਆ ਜਿਹੜਾ ਆਸਿਮ ਮੁਨੀਰ। ਤੇ ਹੁਣ ਕਿਸੇ ਹੋਰ ਆਫੀਸਰ ਨੂੰ ਵੀ ਇਹ ਕੋਈ ਤਰੱਕੀ ਨਹੀਂ ਦੇਊਗਾ, ਕਿਉਂਕਿ ਜਿੰਨਾ ਚਿਰ ਇਹ ਬੈਠਾ ਹੈ। ਪੰਜ ਸਾਲ ਦਾ ਟਰਨਓਵਰ ਇਹਨਾਂ ਦਾ ਹੋ ਗਿਆ। ਪਿੱਛੇ ਨੋਟੀਫਿਕੇਸ਼ਨ ਇਹਨਾਂ ਦੀ ਵਾਇਰਲ ਹੋਈ ਸੀਗੀ ਜਿਹਦੇ 'ਚ ਸਾਈਨ ਨਹੀਂ ਹੋਏ ਸੀ, ਪਰ ਸਾਰਾ ਕੁਛ ਇਹਦੇ ਹੱਥ 'ਚ ਹੈ, ਸਾਈਨ ਕਿਵੇਂ ਨਾ ਕੋਈ ਕਰਦਾ, ਸਾਈਨ ਤਾਂ ਉਹਨਾਂ ਨੂੰ ਕਰਨੇ ਹੀ ਪੈਣੇ ਸੀ, ਸਾਈਨ ਕਰਤੇ। ਤੇ ਹੁਣ ਇਹਨੇ ਇਹਨਾਂ ਦਾ ਮਤਲਬ ਪੰਜ ਸਾਲ ਇਹਦਾ ਵੱਧ ਗਿਆ ਹੋਰ, ਤੇ ਮੈਨੂੰ ਨਹੀਂ ਲੱਗਦਾ ਇਹ ਪੰਜ ਸਾਲ ਪੂਰੇ ਕਰਕੇ ਵੀ ਛੱਡੂਗਾ ਕੁਰਸੀ। ਤੇ ਇਹੋ ਜਿਹਾ ਕੁਛ pakistan ਦੇ ਵਿੱਚ ਹੋ ਰਿਹਾ ਜਿਹੜਾ ਹਿਸਟਰੀ ਦੇ ਵਿੱਚ ਫਸਟ ਟਾਈਮ ਹੋਇਆ। ਕਾਨੂੰਨ ਵੀ ਤਰੋੜ ਮਰੋੜ ਦਿੱਤੇ, ਉਹਨਾਂ ਤੇ ਕੋਈ ਰਿਐਕਸ਼ਨ ਵੀਡੀਓ ਨਹੀਂ, ਕੋਈ ਗੱਲ ਨਹੀਂ ਕਰਨਗੇ ਇਹ। ਇਹਨਾਂ ਦੇ ਕਮੈਂਟਾਂ 'ਚ ਜਾ ਕੇ ਇਹਨਾਂ ਨੂੰ ਇਹ ਯਾਦ ਕਰਾ ਦਿਆ ਕਰੋ ਵੀ ਇਹਨਾਂ ਚੀਜ਼ਾਂ ਤੇ ਵੀ ਕਮੈ ਮਾੜਾ ਜਿਹਾ ਰਿਐਕਸ਼ਨ ਕਰਕੇ ਦੱਸੋ ਵੀ ਤੁਹਾਡੇ pakistan ਦੇ ਵਿੱਚ ਆਹ ਕੁਛ ਹੋ ਰਿਹਾ, ਸਾਨੂੰ ਵੀ ਜਾਣਕਾਰੀ ਮਿਲੇ। ਬਾਕੀ ਜਿਹੜੇ ਫਿਲਮ ਤੇ ਵੀ ਰਿਐਕਸ਼ਨ ਕਰਦੇ ਆ, ਇਹਨਾਂ ਦੇ ਕਰਾਚੀ ਦੀ ਸਟੋਰੀ, ਲਿਆਰੀ ਟਾਊਨ ਦੀ ਪਤਾ ਆਪਾਂ ਨੂੰ ਹੈ, ਇਹਨਾਂ ਨੂੰ ਉਸ ਬਾਰੇ ਪਤਾ ਵੀ ਨਹੀਂ। ਇੱਕ ਹੋਰ ਫੈਮਿਲੀ ਮੈਂ ਦੇਖੀ ਕੱਲ੍ਹ, ਉਹ ਹਿੰਦੀ 'ਚ ਰਿਐਕਸ਼ਨ ਕਰਦੇ ਆ, ਯਾਨੀ ਕਿ ਉਰਦੂ 'ਚ, ਉਹ ਵੀ ਇੱਦਾਂ ਹੀ ਬਹਿ ਜਾਂਦੇ ਆ, ਤਿੰਨ ਕੁੜੀਆਂ ਬਿਠਾ ਲੈਂਦਾ, ਇੱਕ ਆਪ ਬਹਿ ਜਾਂਦਾ, ਢਿੱਡਲ ਜਿਹਾ ਹੈਗਾ ਇੱਕ, ਚਲੋ ਕਿਸ ਦਿਖਦਾ ਤਾਂ ਬੰਦਾ ਕਿੱਦਾਂ ਦਾ ਹੀ ਹੋਵੇ। ਤੇ ਉਹਨੇ ਰਿਐਕਸ਼ਨ ਕੀਤਾ, ਮੈਂ ਦੇਖਿਆ ਉਹਨੂੰ ਵੀ ਸਤਾਈ ਅਠਾਈ ਹਜ਼ਾਰ ਵਿਊ ਆਏ ਵੇ ਸੀ। ਨਾ ਤਾਂ ਉਹਨੂੰ ਲਿਆਰੀ ਦਾ ਪਤਾ ਸੀ, ਨਾ ਉਹਨੂੰ ਕਰਾਚੀ ਦੇ ਵਿੱਚ ਗੈਂਗ ਵਾਰ ਕੇ ਇੱਥੇ ਇਕੱਲਾ ਇਕੱਲਾ ਬੰਦਾ ਕੀ ਸਿਸਟਮ, ਕੁਛ ਵੀ ਨਹੀਂ ਪਤਾ ਸੀ। ਟ੍ਰੇਲਰ ਦੇਖਿਆ, ਇੱਧਰ ਉੱਧਰ ਦੀਆਂ ਦੋ ਗੱਲਾਂ ਮਾਰੀਆਂ, ਚਲੋ ਜੀ ਮਿਲਦੇ ਹਾਂ ਅਗਲੀ ਵੀਡੀਓ 'ਚ, ਇਹ ਕਹਿ ਕੇ। ਤੇ ਉਹ ਲੋਕ ਜਿਹੜੇ ਵੇਖ ਰਹੇ ਸੀ, ਮੈਨੂੰ ਤਾਂ ਹੈਰਾਨ ਹੈਰਾਨੀ ਇਸ ਗੱਲ ਦੀ ਹੈ ਵੀ ਇਸ ਨੂੰ ਕੋਈ ਵੈਲਿਊ ਹੀ ਐਡ ਨਹੀਂ ਕਰਦੀ ਵੀਡੀਓ, ਤੇ ਉਹ ਦੇਖ ਕੇ ਤੁਸੀਂ ਕਰਨਾ ਕੀ ਹੈ? ਸਮਝ ਤੋਂ ਪਰੇ ਹੋ ਜਾਂਦੀ ਹੈ ਕਈ ਵਾਰੀ ਗੱਲ, ਫਿਰ ਗੁੱਸਾ ਵੀ ਆਉਂਦਾ ਹੈ, ਦੁੱਖ ਵੀ ਲੱਗਦਾ ਹੈ। ਸਤਿ ਸ੍ਰੀ ਅਕਾਲ।
गुफ्तगू कर रही थी सिख बच्चियों से, खास इलाके में जहाँ कम्युनिटी की कंसंट्रेशन है, जहाँ अगर वो पूरी पूरी बच्चियाँ जाएं भी पढ़ने तो वो जा सकती हैं। बच्चियों ने बताया मुझे कि वो अकेले अपने घर से जो चार कदम पे गुरुद्वारा है वो वहाँ भी नहीं जाती। क्यों? क्यों? क्योंकि वहाँ लोग खड़े होते हैं जो उनको देख रहे होते हैं, आवाज़ें भी कसते हैं। और ऐसा भी हुआ है कि लड़कों ने पेपर पे नंबर लिख के भी फेंके हैं जो गुरुद्वारे के बाहर खड़े होते हैं। हरासमेंट फेस करनी पड़ती है। और फिर पेरेंट्स को ये होता है कि अगर बच्ची घर से बाहर निकलेगी तो उसके साथ घर का कोई और शख्स तो जाएगा ही जाएगा। और फिर उनकी कोशिश यही होती है कि बस थोड़ा बहुत पढ़ लिया अगर तो इससे आगे वो ना पढ़े।
को लगता है कि हमारे पास खाने के लिए कुछ नहीं है। <laughs> हमारे YouTubers के पास पांच पांच करोड़ की गाड़ी है भाई, पता है? नहीं पता? जाके सर्च करो, पता चल जाएगा अपना।